ਹਾਂਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਲਓ ਜੀ, ਅੱਜ ਆਪਾਂ ਆਪਣੇ ਕਬੂਤਰਾਂ ਨੂੰ ਲਾਤੀ ਮੁਲੱਪਾਂ ਵਾਲੀ ਤੇ ਲਈ ਆਪਾਂ ਨੇ ਅੱਜ ਪਹਿਲੀ ਡੋਜ਼ ਨੂੰ। ਠੀਕ ਆ, ਚੈੱਕ ਕਰੋ ਚੈੱਕ। ਲਓ ਜੀ, ਆਪਾਂ ਨੇ ਆਪਣੇ ਕਬੂਤਰਾਂ ਨੂੰ ਲਾਤੀ ਅੱਜ ਪਹਿਲੀ ਡੋਜ਼ ਮੁਲੱਪਾਂ ਵਾਲੀ ਦਵਾਈ ਦੀ। ਦੇਖੋ ਨਿਕਲਦਾ ਕੁਛ ਬਈ, ਵੈਸੇ ਹੀ ਨਿਕਲ ਲੈਣਾ ਕੁਛ। ਰੈਂਬੋ ਧਿਆਨ ਰੱਖਿਓ, ਉਹ ਫਿਰਦਾ, ਨਿਕਲਦਾ ਨਹੀਂ ਕੁਛ ਨਾ ਹਾਲੇ।
ਮੈਂ ਨਾ ਆਪਾਂ ਫਿਰ ਪਾਉਂਦੇ ਬਾਹਲਾ ਕੁਛ ਸਾਫ ਸੂਫ ਰਹਿੰਦੇ ਆ ਇਹ, ਰੂੜੀ ਰਾੜੀ ਪਾਈ ਜਾਂਦੇ।
ਹੂੰ ਹਾਂ, ਆਪਣੀ ਰੂੜੀ ਰੱਖਦੇ, ਰੂੜੀ ਵੀ ਪਾਈ ਹੋਈ ਆ ਅਸੀਂ।
ਸਾਂਭ ਸੰਭਾਲ।
ਸਾਂਭ ਸੰਭਾਲ ਦੇ ਸਿਰ ਤੇ ਹੀ ਆ। ਘੰਟੇ ਨੂੰ ਫੇਰ ਲਾਵਾਂਗੇ ਦੂਜੀ ਡੋਜ਼ ਹਨਾ, ਘੰਟੇ ਨੂੰ ਲਾਵਾਂਗੇ ਦੂਜੀ ਡੋਜ਼। ਆ ਜਾ ਉਰੇ। ਉਹ ਰੈਂਬੋ ਸਾਡਾ, ਰੈਂਬੋ। ਲਓ ਜੀ, ਕਰੋ ਚੈੱਕ। ਇਹਨਾਂ ਨੂੰ ਲਾਵਾਂਗੇ ਕੱਲ੍ਹ ਨੂੰ, ਪੱਠੀਆਂ ਨੇ, ਇਹਨਾਂ ਨੂੰ ਲਾਵਾਂਗੇ ਕੱਲ੍ਹ ਨੂੰ। ਉਹਨਾਂ ਨੂੰ ਲਾ ਦੀ ਦੂਜਿਆਂ ਨੂੰ। ਆਹ ਖੁੱਡੇ ਕਿਹੜੇ ਚਾਹੋ ਕੀਤੇ ਸੀਗੇ ਸਾਫ਼ ਦੂਜੇ?
ਦੂਜੇ ਕਰਾਂ।
ਆਹ ਕਰਨ ਵਾਲਾ ਸਾਫ਼ ਆ ਨਾ।
ਹੂੰ, ਇਹ ਯਾਰ ਫਿਰ ਤਾਂ ਨਹੀਂ ਕਰਨਾ, ਦਵਾਈ ਦਵੂਈ ਲਾ ਕੇ ਨਾ ਫੇਰ ਕਰਾਂਗੇ।
ਆਹੋ, ਸਹੀ ਆ।
ਪਹਿਲਾਂ ਲਾ ਕਰਕੇ ਫਿਰ ਮੁੜ ਕੇ ਭਾਵੇਂ ਉਹੀ ਬਿੱਠਾਂ ਜਿਹੀਆਂ ਚੱਕੀ ਜਾਣਗੇ ਦਵਾਈ।
ਉਹ ਫੇਰ ਉਹੀ ਬਿੱਠਾਂ ਚੱਕੀ ਜਾਣਗੇ। ਇਹ ਉਹ ਫਿਰਦਾ ਗੱਡੀ ਦੇ ਆਪਦੀ ਤੇ।
ਗੱਡੀ ਦੇ
ਲੈ ਵੀ ਇਹਨਾਂ ਨੂੰ ਵੀ ਲਾਉਣੀ ਆ ਨਾ ਹਾਲੇ। ਲਾ ਲੂ ਕੇ ਕਰਕੇ ਸਫਾਈਆਂ ਫੇਰ ਦੇਖਾਂਗੇ ਕਾਰਵਾਈ ਕੀ ਹੁੰਦੀ ਆ।
ਹਾਂ ਹਾਂ। ਹਾਂ ਰੈਂਬੋ ਆਪਣਾ। ਹਾਂ ਰੈਂਬੋ, ਦੱਸ ਇੱਧਰ ਕੀ ਆ? ਆ ਜਾ ਉਰੇ, ਉਰੇ ਬਹਿਨੇ ਆ।